ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਆਪਣੇ ਵਲੌਗ ਨੂੰ ਤੁਸੀਂ ਵਧੀਆ ਰਿਸਪੌਂਸ ਦੇ ਰਹੇ ਹੋ। ਤੇ ਅੱਜ ਆਪਾਂ ਜਾਣਾ ਸੀ ਸਰੀ, ਉੱਥੇ ਸਰੀ ਰਨ ਹੋਣੀ ਹੈ ਤੇ ਐਤਵਾਰ ਦਾ ਦਿਨ ਹੈ ਤੇ ਕੁਝ ਹੋਰ ਵੀ ਪ੍ਰੋਗਰਾਮ ਹੈਗੇ ਆ। ਤੇ ਆਓ ਚੱਲਦੇ ਹਾਂ ਤੇ ਦਿਖਾਉਣੇ ਅੱਜ ਫਿਰ ਆਪਾਂ ਕੀ ਕੀਤਾ।
ਤਾਂ ਦੋਸਤੋ, ਅੱਜ ਸਰੀ ਜਾਣਾ ਸੀ ਆਪਾਂ ਵੱਡੇ ਭਾਈ ਬਲਜਿੰਦਰ ਨਾਲ। ਬਾਈ ਨੇ ਹਿੱਸਾ ਲੈਣਾ ਸੀ ਉੱਥੇ ਸਰੀ ਰਨ ਦੇ ਵਿੱਚ ਤੇ ਤੁਰ ਪਏ ਆਪਾਂ ਗੱਡੀ ਦੇ ਉੱਪਰ, ਚਾਲੇ ਪਾਤੇ ਸਰੀ ਨੂੰ ਐਬਟਸਫੋਰਡ ਤੋਂ। ਤੇ ਰਸਤੇ ਦਾ ਵਿਊ, ਕਿਉਂਕਿ ਸੁਬਾਹ ਦਾ ਟਾਈਮ ਸੀ, ਤਕਰੀਬਨ ਅਸੀਂ ਜਿਹੜਾ ਹੈਗਾ ਸੱਤ ਵਜੇ ਇੱਥੋਂ ਚੱਲੇ ਸੀਗੇ ਤੇ ਚਾਲੇ ਪਾਤੇ। ਰਸਤੇ ਦਾ ਵਿਊ ਤੁਹਾਨੂੰ ਦਿਖਾਉਣੇ ਜਾਂਦੇ ਆ ਤੇ ਗੱਲਾਂ ਬਾਤਾਂ ਕਰਦੇ ਅਸੀਂ ਚਾਲੇ ਪਾਏ ਉਧਰ ਨੂੰ। ਤੇ ਤੁਸੀਂ ਮਾਰੋ ਝਾਤੀ ਸ਼ੀਸ਼ੇ ਵਿੱਚ ਦੀ। ਤੇ ਆਪਾਂ ਇਸ ਤੋਂ ਬਾਅਦ ਪਹੁੰਚ ਗਏ ਸਰੀ। ਵੇਖੋ ਤੁਸੀਂ ਵੱਡੀਆਂ ਵੱਡੀਆਂ ਬਿਲਡਿੰਗਾਂ ਸਰੀ ਸ਼ਹਿਰ ਦੀਆਂ। ਤੇ ਇਸ ਤੋਂ ਬਾਅਦ ਆਪਾਂ ਪਾਰਕ ਵਿੱਚ ਜਾਣਾ ਸੀਗਾ, ਜਿੱਥੇ ਜਿਹੜੇ ਅੱਜ ਰਨ ਹੋਣੀ ਸੀਗੀ, ਦੌੜ ਹੋਣੀ ਸੀਗੀ। ਤੇ ਲਓ ਜੀ, ਪਹੁੰਚ ਗਏ ਆਪਾਂ ਉਸ ਪਾਰਕ ਦੇ ਵਿੱਚ। ਇਹ ਮੈਨੂੰ ਲੱਗਦਾ ਉੱਥੋਂ ਦਾ ਹਾਲੈਂਡ ਪਾਰਕ ਸੀਗਾ, ਜਿਹਦੇ ਵਿੱਚ ਪੂਰੇ ਟੈਂਟ ਸ਼ੈਂਟ ਲੱਗੇ ਹੋਏ ਸੀਗੇ। ਤੇ ਅਸੀਂ ਗੱਡੀ ਪਾਰਕ ਕਰਕੇ ਚੱਲ ਪਏ, ਮੈਂ ਤੇ ਬਾਈ ਦੋਵੇਂ ਗੱਲਾਂ ਬਾਤਾਂ ਕਰਦੇ। ਮੈਂ ਕਿਹਾ ਬਾਈ ਮੈਂ ਤਾਂ ਇੱਥੇ ਭੱਜਣਾ ਅੱਜ, ਤੂੰ ਹੀ ਇਕੱਲੇ ਨੇ ਭੱਜਣਾ। ਤੇ ਇੱਧਰ ਪੂਰਾ ਮਾਹੌਲ ਸ਼ੌਲ ਬਣਿਆ ਹੋਇਆ ਸੀਗਾ, ਪੂਰੀਆਂ ਤਿਆਰੀਆਂ ਸ਼ਿਆਰੀਆਂ ਸੀ। ਇੱਥੇ ਆ ਕੇ ਸਮਾਪਤੀ ਹੋਣੀ ਸੀਗੀ ਤੇ ਪੂਰੀਆਂ ਸੁਬਾਹ ਦਾ ਟਾਈਮ ਸੀ ਤੇ ਲੋਕੀ ਆਉਣੇ ਜਾਣੇ ਸ਼ੁਰੂ ਹੋ ਗਏ ਸੀ। ਕੋਈ ਕਸਰਤ ਕਰੀ ਜਾਂਦਾ ਸੀ, ਕੋਈ ਕਿਵੇਂ ਸੀ। ਤੇ ਇੱਕ ਨਾਲ ਉੱਥੇ ਹੋਰ ਚੀਜ਼ ਸੀ, ਵਧੀਆ ਮਾਹੌਲ ਸੀਗਾ। ਤੇ ਨਾਲ ਦੀ ਨਾਲ ਵੇਖਿਆ ਗਿਆ ਉੱਥੇ ਇੱਕ ਆਹ ਬਣਿਆ ਸੀ ਛੇ ਸਾਲ, ਲੋਕੀ ਇਹਦੇ ਨਾਲ ਬੜੀਆਂ ਫੋਟੋਆਂ ਕਰਾਉਂਦੇ ਸੀ, ਅਸੀਂ ਵੀ ਕਰਾਈਆਂ ਸੀ। ਆਹ ਵੇਖੋ, ਪੂਰੇ ਨਜ਼ਾਰੇ ਲੈਂਦਾ ਸੀ ਇਹ ਭਾਲੂ ਜਿਹਾ, ਪੂਰੀਆਂ ਲਾਡੀਆਂ ਕਰਦਾ ਸੀ। ਅਸੀਂ ਵੀ ਥੋੜ੍ਹੀਆਂ ਫੋਟੋਆਂ ਕਰਾਈਆਂ ਸੀ ਇਹਦੇ ਨਾਲ। ਤੇ ਉਸ ਤੋਂ ਬਾਅਦ ਅਸੀਂ ਪਹੁੰਚ ਗਏ। ਲਓ ਜੀ, ਇਹ ਜਿਹੜੀ ਹੈਗੀ ਆ ਟਰੈਕ ਸ਼ੁਰੂ ਹੋਣ ਵਾਲਾ ਸੀਗਾ। ਇਹ ਦੋ ਟਰੈਕ ਹੋਏ ਸੀਗੇ, ਇੱਕ ਜਿਹੜਾ ਪਹਿਲਾ ਸੀਗਾ ਪੰਜ ਕਿਲੋਮੀਟਰ ਵਾਲਾ ਤੇ ਦੂਜਾ ਸੀਗਾ ਦਸ ਕਿਲੋਮੀਟਰ ਵਾਲਾ। ਇਹਦੀ ਜਿਹੜੀ ਆ ਭੋਂਪੂ ਜਿਹਾ ਵਜਾ ਕੇ ਤੇ ਇਹਨਾਂ ਨੇ ਕਾਊਂਟਿੰਗ ਕਰਨ ਤੋਂ ਬਾਅਦ ਜਿਹੜਾ ਹੈਗਾ ਸਟਾਰਟ ਕਰਤਾ ਸੀ। ਲਓ ਵੀ, ਭੱਜ ਪਿਆ, ਭੋਂਪੂ ਵੀ ਵੱਜ ਪਿਆ ਸੀ। ਚਲੋ ਜੀ, ਦਬੜ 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 ਭੱਜ ਪਏ, ਵਿੱਚ ਹੀ ਸਾਡਾ ਸ਼ੇਰ। ਤੇ ਲਓ ਜੀ, ਉੱਧਰ ਦੌੜ ਸ਼ੁਰੂ ਹੋ ਗਈ ਤੇ ਮੈਂ ਇੱਧਰਲੇ ਪਾਸੇ ਆ ਗਿਆ। ਲੱਗੇ ਹੋਏ ਸੀਗੇ ਥੋੜ੍ਹੇ ਜਿਹੇ ਖਾਣ ਪੀਣ ਵਾਲੇ ਤੇ ਵੇਖਿਆ ਤੇ ਵੇਰਕਾ ਵਾਲਿਆਂ ਦਾ ਵੀ ਸਮਾਨ ਸੀਗਾ ਨਾਲ, ਹੋਰ ਖਾਣ ਪੀਣ ਦੀਆਂ ਚੀਜ਼ਾਂ ਸੀ, ਸਟਾਲਾਂ ਲੱਗੀਆਂ ਹੋਈਆਂ ਸੀਗੀਆਂ ਕਾਫੀ ਚੀਜ਼ਾਂ ਦੀਆਂ। ਤੇ ਆਹ ਸੇਵ ਔਨ ਫੂਡ ਵਾਲਿਆਂ ਦੀ ਸੀਗੀ, ਵੱਖ ਵੱਖ ਚੀਜ਼ਾਂ ਦੀਆਂ ਸਟਾਲਾਂ ਲੱਗੀਆਂ ਸੀਗੀਆਂ। ਥੋੜ੍ਹਾ ਜਿਹਾ ਮੈਂ ਚਲ ਇੱਧਰਲਾ ਮਾਹੌਲ ਵੀ ਤੁਹਾਨੂੰ ਸਾਰਾ ਦਿਖਾ ਦਈਏ। ਤੇ ਫਿਰ ਇੱਧਰੋਂ ਰਸਤੇ ਦੇ ਵਿੱਚ ਵੇਖੋ ਕਿਵੇਂ ਆਉਂਦੇ ਸੀ। ਇੱਧਰੋਂ ਜਿਹੜੇ ਖੜ੍ਹੇ ਸੀ ਪੰਜਾਬੀ ਮੁੰਡੇ ਸੀ, ਉਹ ਮੋੜੀ ਜਾਂਦੇ ਸੀ, ਚੱਲ ਵੀ ਜਿਹੜੇ ਦਸ ਕਿਲੋਮੀਟਰ ਹੈ ਚਲੋ ਇੱਧਰ ਨੂੰ, ਪੰਜ ਕਿਲੋਮੀਟਰ ਦੀ ਫਿਨਿਸ਼ ਨੂੰ ਲੱਗੇ ਸੀ।
Five K, five K, go, go.
ਇਹਨਾਂ ਨੇ ਪੂਰੀ ਰੌਣਕਾਂ ਲਾਈਆਂ, ਪੂਰੀਆਂ ਗੱਲਾਂ ਬਾਤਾਂ ਕੀਤੀਆਂ। ਤੇ ਇੱਕ ਮੈਂ ਕਿਹਾ ਥੋੜ੍ਹਾ ਜਿਹਾ ਘੈਂਟ ਜਿਹਾ ਸ਼ਾਟ ਮਾਰ ਕੇ ਵਿੱਚ ਦੀ। ਲਓ ਜੀ, ਤੁਹਾਨੂੰ ਇਹ ਵੀ ਦਿਖਾਤਾ।
ਇੱਧਰ ਪੂਰਾ ਮਾਹੌਲ ਸ਼ੋਲ ਬਣਿਆ ਹੋਇਆ ਸੀ ਅੱਜ ਤਾਂ। ਪੂਰੇ ਗੋਰੇ, ਪੰਜਾਬੀ, ਹਰ ਇੱਕ ਵਰਗ ਦੇ ਲੋਕ ਇੱਥੇ ਜਿਹੜੇ ਆਏ ਸੀਗੇ। ਆਪਾਂ ਲਾਈਵ ਕੀਤਾ ਹੋਇਆ, ਉਹ ਵੀ ਤੁਸੀਂ ਦੇਖ ਲਿਓ ਆਪਣੇ। ਇੱਧਰ ਢੋਲ ਲੱਗਾ ਸੀ, ਫਿਨਿਸ਼ ਲਾਈਨ ਸੀ ਇੱਥੇ, ਢੋਲ ਲੱਗ ਗਏ ਤੇ ਹੁਣ ਸਮਾਪਤੀ ਹੁੰਦੀ ਸੀਗੀ। ਤੇ ਆਹ ਬਾਕੀ ਜਿਹੜੇ ਵੇਖ ਲਓ, ਸਮਾਪਤੀ ਹੋਣ ਲੱਗੀ ਤੇ ਢੋਲ ਲੱਗਾ ਹੋਇਆ ਸੀਗਾ। ਤੇ ਇੱਧਰ ਭੰਗੜੇ ਪਾਉਂਦੇ ਲੋਕੀ ਇੱਥੇ ਆਉਂਦੇ ਸੀਗੇ। ਇੱਥੇ ਜਿਹੜਾ ਫਿਨਿਸ਼ ਲਾਈਨ ਹੋ ਗਈ ਸੀਗੀ ਤੇ ਇੱਥੇ ਪਹੁੰਚਦਿਆਂ ਸਾਰ ਹੀ ਵੇਖੋ ਤੁਸੀਂ ਕਿਵੇਂ ਧਮਾਲਾਂ ਪਾਉਂਦੇ ਨੇ ਢੋਲ ਦੇ। ਉੱਧਰ ਸ਼ੇਰ ਬਾਈ ਵੀ ਖੜਾ, ਉਹ ਵੀ ਨਾਲ ਮੈਡਲ ਦੇਈ ਜਾਂਦਾ ਇੱਥੇ ਮੌਕੇ ਤੇ ਹੀ। ਜਿਹੜਾ ਇੱਥੇ ਆ ਵੇਖ ਲਓ ਸਵਾਗਤ ਪੂਰਾ ਸੀਗਾ, ਨਾਲ ਦੀ ਨਾਲ ਹੀ ਜਿਹੜੇ ਮੈਡਲ ਇੱਥੇ ਦਿੱਤੇ ਜਾਂਦੇ ਸੀਗੇ। ਤੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਸੀ, ਪੂਰੇ ਪੰਜਾਬੀਆਂ ਨੇ ਪੂਰੇ ਭੰਗੜੇ ਪਾਏ ਇੱਥੇ। ਤੇ ਆਹ ਦੇਖੋ ਪੂਰੇ ਜੋਸ਼ ਖਰੋਸ਼ ਨਾਲ ਜਾਣੀ ਕਿ ਇੱਥੇ ਹਿੱਸਾ ਲਿਆ, ਜਿਵੇਂ ਆਪਣੇ ਪੰਜਾਬ ਦੇ ਵਿੱਚ ਦੌੜ ਹੁੰਦੀ ਹੈ। ਤੇ ਇੱਕ ਨਾਲ ਤੁਹਾਨੂੰ ਆਹ ਦਿਖਾਉਣੇ ਆ ਵਿੱਚ, ਫਿਰ ਮੈਂ ਵੀ ਥੋੜ੍ਹਾ ਜਾ ਗਿਆ, ਮੈਂ ਕਿਹਾ ਚਲੋ ਆਪਣਾ ਵੀ ਆਪਦਾ ਬੂਥਾ ਦਿਖਾ ਦਈਏ ਵੀ ਅਸੀਂ ਵੀ ਵੇਖਣ ਗਏ ਸੀ। ਇੱਧਰ ਨਾਲ ਆ ਦੂਜੇ ਆ ਬਾਈ, ਇਹ ਫਿਰ ਅੱਜ ਦੌੜ 'ਚ ਹਿੱਸਾ ਲਿਆ ਸੀ, ਇਹਨੇ ਵੀ ਮੈਡਲ ਜਿੱਤ ਕੇ ਆਂਦਾ। ਆਵੇ ਪੂਰਾ ਜੇਤੂ ਨਿਸ਼ਾਨ ਦਿਖਾਉਂਦਾ। ਇਹ ਦੂਜਾ ਰਾਊਂਡ ਸੀ ਬਾਈ ਦਾ, ਕਿਉਂਕਿ ਇਹਨੇ ਦਸ ਕਿਲੋਮੀਟਰ ਲਾਈ ਸੀਗੀ ਤੇ ਆ ਵੀ ਫਿਨਿਸ਼ ਕਰਤੀ।
ਉਹ ਇਹਦੇ ਵਿੱਚ ਦੌੜ ਸ਼ੁਰੂ ਹੋ ਜੂਗੀ।
ਤੇ ਉਸ ਤੋਂ ਬਾਅਦ ਜਿਹੜਾ ਫਿਰ ਇਹਨੂੰ ਮੈਡਲ ਦਿੱਤਾ। ਲਓ ਜੀ, ਮੈਡਲ ਨਾਲ ਫਿਰ ਅਸੀਂ ਫੋਟੋਆਂ ਖਿੱਚੀਆਂ ਇਹਨਾਂ ਦੀਆਂ।
ਇਧਰਲੇ ਪਾਸੇ ਜਿਹੜਾ ਹੈਗਾ ਪੰਜ ਕਿਲੋਮੀਟਰ ਵਾਲੇ ਆ ਰਹੇ ਨੇ, ਉਹਨਾਂ ਦੀ ਸਮਾਪਤੀ ਇੱਧਰ ਰਹੀ ਹੈ।
ਬਾਈ ਪੂਰਾ ਖੁਸ਼ ਸੀਗਾ। ਲਓ ਬਾਈ ਦੇ ਸਾਥੀ ਸੀ, ਇਹ ਵੀ ਨਾਲ ਭੱਜੇ ਸੀਗੇ।
ਇੱਧਰਲੇ ਪਾਸੇ ਜਿਹੜੇ ਹੈਗੇ ਆ, ਆ ਜਿਹੜਾ ਇੱਥੇ ਟਰਨ ਕੀਤਾ ਜਾ ਰਿਹਾ ਹੈਗਾ ਆ ਜਿਹੜੇ ਜਿਨ੍ਹਾਂ ਦੀ।
ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਉੱਥੇ ਪਾਰਕ ਵਿੱਚ ਸੀਗੇ ਤੇ ਉਧਰ ਘੁੰਮਦੇ ਫਿਰਦੇ, ਲੈ ਸਭ ਤੋਂ ਵਧੀਆ ਖਿੱਚ ਦਾ ਕੇਂਦਰ ਆਹ ਬਣਿਆ ਸੀ ਬੈਟਮੈਨ Canada ਦੀ ਸੜਕ ਤੇ ਸਾਰੀ ਦੇ ਤੇ। ਲੈ ਇਹ ਆ ਲੈ, ਇਹ ਲੈ, ਇਹਨੇ ਮਾਂ ਦੇ ਪੁੱਤ ਨੇ ਲਾਈ ਸੀ ਪੂਰੀ ਦਸ ਕਿਲੋਮੀਟਰ ਦੌੜ। ਆ ਵੇ ਮੂਰੀਆਂ ਮਾਰਦਾ ਟਬੂਸੀਆਂ, ਉਹਨੇ ਦਸ ਕਿਲੋਮੀਟਰ ਇੱਧਰ ਨੂੰ ਜਾਣਾ, ਕਹਿੰਦਾ ਫਿਰ ਜਾਣਾ ਮੈਂ। ਇਹ ਯੋ ਕੈਮਰਾ ਵੇਖ ਕੇ ਇਹ ਵੀ ਮਾਂ ਦਾ ਪੁੱਤ ਮੱਛਰ ਗਿਆ, ਮਾਰਦਾ ਟਬੂਸੀਆਂ। ਵੇਖੋ ਕਟਰੀਨਾ ਨੂੰ ਛੱਡਦਾ ਪਿੱਛੇ, ਤੋਰ ਵੇਖੋ ਮੁੰਡੇ ਦੀ। ਫਿਰ ਉਹ ਤੋਂ ਬਾਅਦ ਵਾਪਸੀ ਤੇ ਤੁਰ ਪਏ ਸੀਗੇ, ਭੁੱਖ ਲੱਗੀ ਸੀ, ਅੱਜ ਫਿਰ ਰੁਕੇ ਆਪਾਂ ਟਾਈਮ ਹੋਟਲ ਤੇ, ਤੇ ਇੱਥੋਂ ਕੌਫੀ ਲਈ ਤੇ ਨਾਲ ਜਿਹੜਾ ਹੈਗਾ ਬੇਗਲ ਲਿਆ ਤੇ ਚਲੋ ਜੀ ਖਾਂਦੇ ਹੋਏ ਤੇ ਕਰਤੇ ਵਾਪਸੀ। ਗੱਲਾਂ ਬਾਤਾਂ ਕੀਤੀਆਂ ਬਾਈ ਨਾਲ ਗੱਡੀ ਦੇ ਵਿੱਚ ਤੇ ਨਾਲੇ ਕੌਫੀ ਪੀਤੀ।
ਜੇ ਕੋਲ ਤੁਹਾਡੇ ਕੋਲ ਚਾਰ ਪੈਸੇ ਹੈਗੇ।
ਤੇ ਫਿਰ ਅਸੀਂ ਮਿਲੇ ਮੁੱਦਕੀ ਵਾਲੇ ਬਾਈਆਂ ਨੂੰ। ਆਹ ਬਾਈ ਦੀਪਾ ਨਵਾਂ ਮਿਲਿਆ ਅੱਜ ਨਾਲ ਨੂੰ, ਤੇ ਇੱਧਰ ਬਾਈ ਰਮਨ ਸੀ, ਕਹਿੰਦਾ ਜਿੱਤ ਗਏ ਕਹਿੰਦਾ, ਕਿਉਂਕਿ ਅੱਜ ਉੱਥੇ ਪਹਿਲਾਂ ਕਬੱਡੀ ਦੇ ਮੈਚ ਸੀਗੇ ਤੇ ਪਹਿਲਾਂ ਅਸੀਂ ਇੱਥੇ ਵੇਖੀ ਰਗਬੀ। ਬਈ ਜੋਸ਼, ਪੰਜਾਬੀ ਮੁੰਡੇ ਵੀ ਖੇਡਦੇ ਸੀਗੇ, ਗੋਰੇ ਵੀ ਸੀ, ਬਹੁਤ ਇਹਨਾਂ ਨੇ ਰੌਣਕਾਂ ਲਾਈਆਂ, ਬਹੁਤ ਵਧੀਆ ਮੈਚ ਸੀਗੇ, ਨਜ਼ਾਰਾ ਆ ਗਿਆ ਰਗਬੀ ਵੇਖਣ ਦਾ। ਆਪਾਂ ਇਹਦੀ ਵੀਡੀਓ ਵੀ ਬਣਾਈ ਆ ਤੇ ਉਹ ਮੈਂ ਪਾਊਂਗਾ। ਰਗਬੀ ਦੇ ਵਿੱਚ ਪੂਰੇ ਜ਼ੋਰ ਵੇਖਿਆ ਤੇ ਉਸ ਤੋਂ ਬਾਅਦ ਫਿਰ ਆਪਾਂ ਉੱਧਰੋਂ ਚਾਲੇ ਪਾਤੇ ਸੀ, ਕਿਉਂਕਿ ਉੱਥੇ ਨਾਲ ਹੀ ਥੋੜ੍ਹੀ ਦੂਰ ਤੇ ਜਿਹੜਾ ਹੈਗਾ ਕਬੱਡੀ ਦੇ ਮੈਚ ਸੀਗਾ। ਫਿਰ ਆਪਾਂ ਉੱਧਰ ਨੂੰ ਤੁਰ ਪਏ ਤੇ ਕਬੱਡੀ ਦੇ ਮੈਚ ਸੀ। ਫਿਰ ਆਪਾਂ ਮੈਂ ਕਿਹਾ ਚਲੋ ਕਬੱਡੀ ਵੇਖੀਏ, ਕਿਉਂਕਿ ਬੜੇ ਟਾਈਮ ਹੋ ਗਏ ਇੱਥੇ ਆਏ ਸੀ, ਵੇਖੀ ਨਹੀਂ। ਫਿਰ ਕਬੱਡੀ ਦੇ ਮੈਚ ਵੇਖੇ, ਪੂਰੇ ਵਧੀਆ ਫਸਵੇਂ ਮੈਚ ਸੀਗੇ। ਕੱਲ੍ਹ ਵੀ ਸੀਗੀ ਤੇ ਅੱਜ ਐਤਵਾਰ ਨੂੰ ਵੀ ਜਿਹੜਾ ਟੂਰਨਾਮੈਂਟ ਸੀਗਾ ਤੇ ਇੱਥੇ ਫਿਰ ਵੇਖਿਆ, ਪੂਰਾ ਰੌਣਕਾਂ ਲੱਗੀਆਂ ਸੀ। ਪਰ ਪਹਿਲਾਂ ਸ਼ੂਟ ਕੀਤਾ ਸੀ ਉਦੋਂ ਘੱਟ ਸੀ, ਉਸ ਤੋਂ ਬਾਅਦ ਤਦ ਪੂਰਾ ਜਿਹੜਾ ਭਰ ਗਿਆ ਸੀ, ਪੂਰਾ ਭਰਿਆ ਹੋਇਆ ਸਟੇਡੀਅਮ ਸੀਗਾ ਤੇ ਪੂਰੀਆਂ ਰੌਣਕਾਂ ਲੱਗੀਆਂ ਸੀ। ਕਬੱਡੀ ਲੱਗਣ ਲੱਗਦਾ ਜਿਵੇਂ ਪੰਜਾਬ 'ਚ ਬੈਠੇ ਕਬੱਡੀ ਵੇਖੀ ਜਾਂਦੇ, ਇੰਨਾ ਮਾਹੌਲ ਵਧੀਆ ਸੀਗਾ, ਬਹੁਤ ਵਧੀਆ ਮੈਚ ਸੀਗੇ। ਫਿਰ ਲੱਗੀ ਭੁੱਖ ਤੇ ਉੱਥੇ ਲੰਗਰ ਸੀਗਾ ਤੇ ਮੈਂ ਕਿਹਾ ਚਲੋ ਫਿਰ ਲੰਗਰ ਛਕਦੇ ਹਾਂ।
ਕਿਆ ਬਾਤਾਂ, ਗੋਭੀ ਦੀ ਸਬਜ਼ੀ ਆ ਗਈ ਇੰਡੀਆ ਦੀ ਯਾਦ ਪੰਜਾਬੀ। ਲਓ ਵੀ ਗੋਭੀ ਚੈੱਕ ਕਰੋ। ਤੇ ਫਿਰ ਨਾਲ ਉੱਥੇ ਸੀਗੀਆਂ ਜਲੇਬੀਆਂ, ਵਾਹ ਜੀ ਵਾਹ, ਜਲੇਬੀਆਂ ਵੀ ਖਾਧੀਆਂ ਸੀ, ਬਹੁਤ ਸਵਾਦ ਸੀ ਜਲੇਬੀਆਂ, ਨਜ਼ਾਰੇਦਾਰ ਜਲੇਬੀਆਂ, ਕੜਾਕੇਦਾਰ, ਬਹੁਤ ਵਧੀਆ ਸੀ, ਸਵਾਦ ਆ ਗਿਆ ਜਲੇਬੀਆਂ ਖਾਣ ਦਾ ਵੀ, ਰੋਟੀਆਂ ਵੀ ਰੱਜ ਕੇ ਖਾਧੀਆਂ। ਤੇ ਫਿਰ ਉਸ ਤੋਂ ਬਾਅਦ ਫਿਰ ਸਟੇਡੀਅਮ ਆ ਗਏ ਸੀਗੇ ਕਬੱਡੀ ਮੈਚ ਵੇਖਣ ਨੂੰ। ਤੇ ਉਸ ਤੋਂ ਬਾਅਦ ਕਬੱਡੀ ਦੀ ਮੈਚ ਵੇਖੀ ਜਾਂਦੇ ਸੀਗੇ, ਦੁਬਾਰਾ ਫਿਰ ਪੂਰੇ ਵੇਖੇ ਮੈਚ ਤੇ ਨਜ਼ਾਰੇ ਲਏ। ਤੇ ਅੱਜ ਸੁਬਾਹ ਤੋਂ ਹੀ ਜਿਹੜਾ ਸੱਤ ਵਜੇ ਤੋਂ ਲੈ ਕੇ ਰਾਤ ਨੂੰ ਅੱਠ ਵਜੇ ਘਰੇ ਵੜੇ। ਇਹ ਸੀ ਆਪਣਾ ਅੱਜ ਦਾ ਬਲੌਗ।
ਸੋ ਦੋਸਤੋ, ਇਹ ਸੀ ਅੱਜ ਦਾ ਆਪਣਾ ਵਲੌਗ ਤੇ ਅੱਜ ਕਾਫੀ ਰਹੇ ਬਿਜ਼ੀ। ਤੇ ਤੁਸੀਂ ਦੇਖਿਆ ਆਪਣੇ ਫਰੀਦਕੋਟ ਖਬਰਨਾਮਾ ਤੇ ਵੀ ਤੁਸੀਂ ਦੇਖ ਸਕਦੇ ਹੋ, ਆਪਾਂ ਹੁਣ ਉਹਨੂੰ ਖਬਰਨਾਮਾ ਕਰ ਦਿੱਤਾ ਇਕੱਲਾ, ਉਹ 'ਤੇ ਵੀ ਤੁਸੀਂ ਕਬੱਡੀ ਦੇ ਮੈਚ ਦੇਖ ਸਕਦੇ ਹੋ। ਤੇ ਆਪਣੇ ਵਲੌਗ ਵਾਲੇ ਪੇਜ ਤੇ ਵੀ ਆਪਾਂ ਲਾਈਵ ਕੀਤਾ ਸੀਗਾ। ਤੇ ਨਾਲ ਦੀ ਨਾਲ ਹੁਣ ਆਪਾਂ ਤੁਹਾਨੂੰ ਜਿਹੜਾ ਰਗਬੀ ਸੀ ਉਹਦੀ ਵੀਡੀਓ ਵੀ ਦਿਖਾਵਾਂਗੇ। ਤੇ ਇਸ ਜੇਕਰ ਸਾਡਾ ਇਹ ਵਲੌਗ ਵਧੀਆ ਲੱਗਾ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੇ ਲਾਈਵ ਤੇ।